ਗੁਰੂ ਪਿਆਰਿਓ, ਕਿਹੜੇ ਮਨੁੱਖ ਆਤਮਿਕ ਜੀਵਨ ਦੇਣ ਵਾਲਾ ਨਾਮ ਫਲ ਪ੍ਰਾਪਤ ਨਹੀਂ ਕਰ ਸਕਦੇ? ਇਸ ਸਵਾਲ ਦਾ ਜਵਾਬ ਗੁਰੂ ਜੀ 66 ਅੰਗ ਤੇ ਬਖਸ਼ਿਸ਼ ਕਰਦੇ ਹਨ। ਪੰਖੀ ਬਿਰਖ ਸੁਹਾਵੜੇ, ਉੜਹਿ ਚਉ ਦਿਸ ਜਾਹੇ। ਜਿਹੜੇ ਜੀਅ ਪੰਖੀ ਆਪੋ ਆਪਣੇ ਸਰੀਰ ਰੁੱਖ ਉੱਤੇ ਬੈਠੇ ਵੇਖਣ ਨੂੰ ਤਾਂ ਸੋਹਣੇ ਲੱਗਦੇ ਹਨ। ਜਿਹੜੇ ਜੀਵ ਪੰਖੀ ਆਪੋ ਆਪਣੇ ਸਰੀਰ ਰੁੱਖਾਂ ਉੱਤੇ ਬੈਠੇ ਵੇਖਣ ਨੂੰ ਤਾਂ ਸੋਹਣੇ ਲੱਗਦੇ ਹਨ, ਪਰ ਮਾਇਕੀ ਪਦਾਰਥਾਂ ਦੇ ਚੋਗੇ ਪਿੱਛੇ ਉੱਡਦੇ ਫਿਰਦੇ ਹਨ, ਚੌਹੀਂ ਪਾਸੇ ਭਟਕਦੇ ਹਨ। ਜੇਤਾ ਉਡਹਿ ਦੁਖ ਘਣੇ, ਨਿਤ ਦਾਜੈ ਤੈ ਬਲ ਲਾਹੇ। ਉਹ ਜਿਤਨਾ ਵੀ ਚੋਗੇ ਪਿੱਛੇ ਉੱਡਦੇ ਹਨ, ਉਤਨੀ ਹੀ ਵਧੀਕ ਦੁੱਖ ਸਹਾਰਦੇ ਹਨ, ਸਦਾ ਖਿਝਦੇ ਹਨ ਤੇ ਵਿਲਕਦੇ ਹਨ। ਬਿਨ ਗੁਰ ਮਹਿਲ ਨ ਜਾਪਈ, ਨਾ ਅੰਮ੍ਰਿਤ ਫਲ ਪਾਹੇ। ਗੁਰੂ ਦੀ ਸ਼ਰਨ ਤੋਂ ਬਿਨਾਂ ਉਹਨਾਂ ਨੂੰ ਪਰਮਾਤਮਾ ਦਾ ਟਿਕਾਣਾ ਦਿਸਦਾ ਨਹੀਂ, ਨਾ ਹੀ ਉਹ ਆਤਮਿਕ ਜੀਵਨ ਦੇਣ ਵਾਲਾ ਨਾਮ ਫਲ ਪ੍ਰਾਪਤ ਕਰ ਸਕਦੇ ਹਨ। ਗੁਰੂ ਪਿਆਰਿਓ, ਗੁਰੂ ਦੀ ਸ਼ਰਨ ਤੋਂ ਬਿਨਾਂ ਜੀਵ ਆਤਮਿਕ ਜੀਵ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਜੀਵ ਆਤਮਿਕ ਜੀਵਨ ਦੇਣ ਵਾਲਾ ਨਾਮ ਫਲ ਪ੍ਰਾਪਤ ਨਹੀਂ ਕਰ ਸਕਦੇ।